ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਵਿਛੋੜੇ ਤੱਕ ਸਤਿਗੁਰੂ ਜੀ ਦਾ ਪਰਿਵਾਰ ਇਕੱਠਾ ਹੈ। ਸਰਸਾ ਨੂੰ ਪਾਰ ਕਰਦਿਆਂ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ, ਸਿੱਖਾਂ ਦਾ ਕਾਫਲਾ ਖੇਰੂ ਖੇਰੂ ਹੁੰਦਾ ਹੈ। ਭਾਈ ਸਾਹਿਬ ਭਾਈ ਉਦੇ ਸਿੰਘ ਜੀ ਦਾ ਦਲ ਰੋਪੜ ਦੇ ਰੰਗੜਾਂ ਦੇ ਹੱਲੇ ਨੂੰ ਰੋਕਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਵੱਡੇ ਸਾਹਿਬਜ਼ਾਦੇ ਤੇ ਲਗਭਗ ਪੈਂਤੀ ਚਾਲੀ ਸਿੰਘਾਂ ਸਮੇਤ ਬਾਕੀ ਕਾਫਲੇ ਤੋਂ ਜੁਦਾ ਹੋ ਜਾਂਦੇ, ਜਿਨ੍ਹਾਂ ਦੇ ਨਾਲ ਜ਼ਖਮੀ ਹਾਲਤ 'ਚ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਸਨ। ਨਿਹੰਗ ਖਾਂ ਪਠਾਨ ਦੇ ਘਰ ਭਾਈ ਬਚਿੱਤਰ ਸਿੰਘ ਜੀ ਨੂੰ ਅੱਤ ਜ਼ਖਮੀ ਹਾਲਤ ਵਿੱਚ ਲਿਟਾ ਕੇ, ਮਹਿਫੂਜ਼ ਕਰਕੇ, ਕਿਉਂਕਿ ਉਹ ਸ਼ਹੀਦੀ ਦੀ ਸਰਦਲ ਤੇ ਖੜੇ ਸੀ, ਉਹਨਾਂ ਦੀ ਸ਼ਹੀਦੀ ਦੇ ਅੰਦਰ ਖਲਲ ਨਾ ਪਵੇ, ਉਸ ਜਗ੍ਹਾ ਤੇ ਪਹੁੰਚਾ ਕੇ ਆਪ ਸਤਿਗੁਰੂ ਜੀ ਬਾਹਮਣ ਮਾਜਰਾ, ਬੂਰ ਮਾਜਰਾ ਪਿੰਡ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚਦੇ ਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ, ਪੰਜ ਪਿਆਰੇ ਤੇ ਪੈਂਤੀ ਕੁ ਸਿੰਘ ਸਤਿਗੁਰੂ ਜੀ ਦੇ ਹੋਰ ਨਾਲ ਹਨ। ਸਤਿਗੁਰੂ ਜੀ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਹੋਰਾਂ ਦੇ ਨਾਲ ਭਾਈ ਧੰਨਾ ਸਿੰਘ, ਜਵਾਹਰ ਸਿੰਘ ਤੇ ਦੋ ਟਹਿਲਣਾਂ ਬੀਬੀ ਭਾਗੋ ਅਤੇ ਬੀਬੋ, ਇਹਨਾਂ ਦੇ ਸਹਿਤ ਰੋਪੜ ਰਾਤ ਕੱਟਣ ਤੋਂ ਬਾਅਦ ਸਵੇਰੇ ਦਿੱਲੀ ਵੱਲ ਨੂੰ ਜਾਂਦੇ ਆ। ਤੋ ਮਾਤਾ ਗੁਜਰੀ ਜੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਤਿਗੁਰੂ ਜੀ ਦੇ ਛੋਟੇ ਲਾਲ, ਉਹਨਾਂ ਸਹਿਤ ਸਰਸਾ ਦੇ ਕਿਨਾਰੇ ਉੱਤੇ ਜਿਹੜੇ ਝੱਲ ਬੇਲੇ ਸਨ, ਅਤ ਜੰਗਲ ਵਰਗੀ ਜਿਹੜੀ ਦਸ਼ਾ ਸੀ, ਬਹੁਤ ਫਾਰ ਸਾਰੇ ਖੂੰਖਾਰ ਜੰਗਲੀ ਜਾਨਵਰ ਵੀ ਸਨ। ਸੋ ਉਹਨਾਂ ਝੱਲ ਬੇਲਿਆਂ ਦੇ ਵਿੱਚ ਦੀ ਹੁੰਦੇ ਹੋਏ ਪੋਹ ਦੇ, ਜਦੋਂ ਅਸੀਂ ਭੂਗੋਲਿਕ ਸਥਿਤੀ ਵੇਖਦੇ ਹਾਂ ਪੰਜਾਬ ਦੀ, ਤੇ ਇਹ ਦਸੰਬਰ ਦੇ ਸਭ ਤੋਂ ਛੋਟੇ ਦਿਨ ਸਨ, ਜਿਸ ਦਿਨ ਦੁਨੀਆ ਦੀਆਂ ਸਭ ਤੋਂ ਵੱਡੀਆਂ ਇਤਿਹਾਸਕ ਘਟਨਾਵਾਂ ਘਟੀਆਂ। ਤੋਂ ਮਾਤਾ ਜੀ ਲਾਲਾਂ ਨੂੰ ਨਾਲ ਲੈ ਕੇ, ਬਿਰਧ ਸਰੀਰ ਤੇ ਬਾਲ ਉਮਰਾਂ, ਵਿਖੜੇ ਪੈਂਡੇ ਤੋਂ ਉਹਨਾਂ ਨੂੰ ਸੰਭਾਲਦੇ ਹੋਏ, ਸਾਹਮਣੇ ਇੱਕ ਕੱਖਾਂ ਦੀ ਕੁੱਲੀ ਅੰਦਰ ਦੀਵਾ ਜਗਦਾ ਹੈ। ਸਰਸਾ ਤੇ ਸਤਲੁਜ ਦਾ ਸੰਗਮ ਹੈ ਉਸ ਜਗ੍ਹਾ ਦੇ ਉੱਤੇ, ਦਰਿਆ ਦਾ ਵੱਡਾ ਵਹਿਣ ਹੈ। ਉੱਥੇ ਇੱਕ ਬੇੜੀ ਦਾ ਮਲਾਹ ਰਾਤ ਬਸੇਰਾ ਕਰਦਾ, ਜਿਹਦਾ ਨਾਂ ਸੀ ਕਰੀਮ ਬਖਸ਼, ਜਿਹਨੂੰ ਸੰਸਾਰ ਕੁੰਮਾ ਮਾਸ਼ਕੀ ਵੀ ਕਹਿੰਦਾ ਸੀ। ਇਸ ਪ੍ਰੇਮੀ ਦੇ ਜਦੋਂ ਛੱਪਰ ਦੇ ਵਿੱਚ ਮਾਤਾ ਜੀ ਜਾਂਦੇ ਆ, ਤੇ ਇਸ ਖੁਦਾ ਪ੍ਰਸਤ ਬੰਦੇ ਨੇ ਬਹੁਤ ਆਦਰ ਕੀਤਾ, ਭਾਉ ਕੀਤਾ, ਆਪਣਾ ਸਾਰਾ ਕੁਝ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸੌਂਪ ਦਿੱਤਾ। ਕੱਖਾਂ ਦੀ ਛੱਪਰ, ਫਟਿਆ ਹੋਇਆ ਭੂਰਾ, ਜਿਹਨੂੰ ਅਸੀਂ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਕਹਿ ਕੇ ਅੱਜ ਅਦਬ ਤੇ ਸਤਿਕਾਰ ਨਾਲ ਸਿਰ ਝੁਕਾ ਰਹੇ ਹਾਂ। ਸਫ਼ਰੇ ਸ਼ਹਾਦਤ ਦਾ ਇਹ ਪਹਿਲਾ ਪੜਾਅ ਹੈ।
ਇਹ ਸਫ਼ਰ ਸ਼ਹਾਦਤ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲ ਤੇ ਮਾਤਾ ਜੀ ਜਿਹੜੇ ਕਾਫਲੇ ਨਾਲੋਂ, ਪਰਿਵਾਰ ਨਾਲੋਂ ਵਿਛੜਦੇ ਆ ਤੇ ਇਸ ਜਗ੍ਹਾ ਤੋਂ ਆਪਣਾ ਜਦੋਂ ਸਫ਼ਰ ਆਰੰਭ ਕਰਦੇ ਆ ਰਾਤ ਦੇ ਪਹਿਲੇ ਪੜਾਅ ਤੋਂ ਫ਼ਤਹਿਗੜ੍ਹ ਸਾਹਿਬ ਸ਼ਹੀਦੀ ਦੇ ਪੈਂਡੇ ਨੂੰ, ਸ਼ਹੀਦੀ ਦੇ ਮੁਕਾਮ ਤੱਕ ਜਿਹੜਾ ਇਹ ਪੈਂਡਾ ਹੈ, ਇਹਨੂੰ ਅਸੀਂ ਸਫ਼ਰ ਸ਼ਹਾਦਤ ਕਹਿੰਦੇ ਆ, ਸ਼ਹੀਦੀ ਤੱਕ ਦਾ ਸਫ਼ਰ। ਸੋ ਸਫ਼ਰ ਸ਼ਹਾਦਤ ਦਾ, ਮਾਂ ਗੁਜਰੀ ਜੀ ਤੇ ਛੋਟੇ ਲਾਲਾਂ ਦੀ ਸ਼ਹੀਦੀ ਦੇ ਸਫ਼ਰ ਦਾ ਇਹ ਪਹਿਲਾ ਪੜਾਅ ਹੈ, ਜਿੱਥੇ ਸਭ ਤੋਂ ਵੱਡਾ ਜਿਹੜਾ ਅਨੁਭਵ ਹੁੰਦਾ ਹੈ, ਜਿਹੜਾ ਸਭ ਤੋਂ ਗਹਿਰਾ ਅਹਿਸਾਸ ਹੁੰਦਾ ਹੈ, ਉਹੀ ਰਾਤ ਉਸੇ ਜਗ੍ਹਾ ਦੇ ਉੱਤੇ ਸੱਤ ਪੋਹ ਦੀ ਰਾਤ, ਇੱਕੀ ਦਸੰਬਰ ਦੀ ਰਾਤ, ਇਸੇ ਜਗ੍ਹਾ ਦੇ ਉੱਤੇ ਬੈਠ ਕੇ ਜਦੋਂ ਉਹ ਵਿਸਮਾਦੀ ਆਨੰਦ ਮਹਿਸੂਸ ਹੁੰਦਾ, ਉਹ ਛੱਪਰ ਨੂੰ ਕਿੰਨੇ ਵੱਡੇ ਭਾਗ ਲੱਗੇ ਕਿ ਗੁਰੂ ਦੇ ਲਾਲ ਇੱਥੇ ਆ ਕੇ ਟਿਕਦੇ ਆ, ਮਾਂ ਜੀ ਇੱਥੇ ਬੈਠ ਕੇ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲਾ ਸੰਭਾਲਦੇ ਆ। ਤੇ ਅੱਜ ਉਸ ਛੱਪਰ ਨੂੰ ਚੇਤੇ ਕਰਕੇ ਸਾਰਿਆਂ ਦਾ ਸਿਰ ਝੁਕ ਜਾਂਦਾ। ਉਸ ਛੰਨ ਨੂੰ ਚੇਤੇ ਕਰਕੇ ਗੁਰੂ ਕਾ ਵਾਕ ਯਾਦ ਆਉਂਦਾ, ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਵੱਡੇ ਵੱਡੇ ਜ਼ਾਲਮਾਂ ਦੇ ਮਹਿਲਾਂ ਨਾਲੋਂ ਇਹ ਕੱਖਾਂ ਦੀ ਛੱਪਰ ਭਾਗਾਂ ਵਾਲੀ ਹੈ, ਜਿੱਥੇ ਸ਼ਰਧਾ ਤੇ ਅਕੀਦਤ ਵਸਦੀ ਹੈ, ਜਿੱਥੇ ਗਰੀਬ ਕੁੰਮੇ ਮਾਸ਼ਕੀ ਦੀ ਸ਼ਾਨ ਦੇ ਅੰਦਰ ਰੱਬ ਦਾ ਭਾਉ ਹੈ, ਇਨਸਾਨੀਅਤ ਹੈ, ਮਜ਼ਹਬ ਪ੍ਰਸਤੀ ਦੀ ਨਫ਼ਰਤ ਤੋਂ ਬਹੁਤ ਦੂਰ ਪ੍ਰੇਮ ਦੀਆਂ ਗੰਢਾਂ ਪਾਉਣ ਵਾਲੀ ਉਸ ਪਵਿੱਤਰ ਰੂਹ ਨੂੰ ਅਸੀਂ ਨਮਸਕਾਰ ਕਰਦੇ ਹਾਂ, ਜਿਨੇ ਆਪਣੀ ਜੋ ਸੰਪਤੀ ਸੀ, ਫਟਿਆ ਭੂਰਾ, ਟੁੱਟੀ ਮੰਜੀ, ਕੱਖਾਂ ਦੀ ਕੁੱਲੀ ਮਾਂ ਜੀ ਤੇ ਲਾਲਾਂ ਦੇ ਸਪੁਰਦ ਕੀਤੀ। ਇਸੇ ਜਗ੍ਹਾ ਦੇ ਉੱਤੇ ਹੀ ਸਾਹਮਣੇ ਪਿੰਡ ਚੱਕ ਢੇਰਾ, ਇਹ ਸਾਰੇ ਖੇਤ, ਇਹ ਨਦੀ ਦਾ ਵਹਿਣ ਉਸ ਵਕਤ ਦਾ ਅਨੁਭਵ ਕਰਾਉਂਦੇ। ਔਰ ਜਦੋਂ ਪਹਿਲੀ ਵਾਰੀ ਸਫ਼ਰ ਸ਼ਹਾਦਤ ਦੀ ਆਰੰਭਤਾ ਇੱਥੋਂ ਕਰਨ ਵਾਸਤੇ ਆਏ, ਇਸ ਸਥਾਨ ਦੇ ਦਰਸ਼ਨ ਕੀਤੇ, ਉਦੋਂ ਤੇ ਬਿਲਕੁਲ ਇਹ ਜੰਗਲ ਸੀ, ਕੋਈ ਰਸਤਾ ਨਹੀਂ ਸੀ। ਇਹ ਜਿਹੜਾ ਰਸਤਾ ਹੁਣ ਜਿਹਦਾ ਨਾਂ ਸਫ਼ਰ ਸ਼ਹਾਦਤ ਮਾਰਗ ਰੱਖਿਆ ਗਿਆ, ਇਹ ਵੀ ਥੋੜੇ ਸਮੇਂ ਤੋਂ ਸਰਕਾਰਾਂ ਨੂੰ ਬੇਨਤੀ ਕਰਕੇ ਤੇ ਇਸ ਨਗਰ ਨੂੰ ਜਿਹੜਾ ਰਸਤਾ ਸੀ ਉਹ ਬੜਾ ਕੰਜਸਟਡ ਜਾਂ ਛੋਟਾ ਰਸਤਾ ਸੀ, ਗੱਡੀ ਵੀ ਢੰਗ ਨਾਲ ਨਹੀਂ ਸੀ ਆ ਸਕਦੀ, ਸੋ ਜੰਗਲ ਦਾ ਹੀ ਅਹਿਸਾਸ ਹੁੰਦਾ ਸੀ। ਸੋ ਇਹ ਰਸਤਾ ਵੀ ਹੁਣ ਸੋਹਣਾ ਸੁੰਦਰ ਬਣ ਗਿਆ। ਨਗਰ ਸਾਹਮਣੇ ਚੱਕ ਢੇਰਾਂ, ਉੱਥੋਂ ਦੇ ਰਹਿਣ ਵਾਲੀ ਇੱਕ ਰੱਬ ਪ੍ਰਸਤ ਪਰਮੇਸ਼ਰ ਦੇ ਭਾਉ ਵਾਲੀ ਲక్ష్ਮੀ ਬ੍ਰਾਹਮਣੀ ਨਾਂ ਦੀ ਇਸਤਰੀ ਨੇ ਲੰਗਰ ਪਕਾ ਕੇ, ਪ੍ਰਸ਼ਾਦਾ ਪਕਾ ਕੇ ਘਰੋਂ ਲਿਆਂਦਾ, ਸਤਿਗੁਰੂ ਜੀ ਦੇ ਲਾਲਾਂ ਦੀ ਤੇ ਮਾਤਾ ਜੀ ਦੀ ਸੇਵਾ ਕੀਤੀ। ਇਤਿਹਾਸ ਇਹ ਵੀ ਕਹਿੰਦਾ ਕਿ ਮਾਤਾ ਜੀ ਨੇ ਕੁਝ ਜੋ ਆਪਣੇ ਕੋਲ ਸੀ ਨਿੱਕ ਸੁੱਕ, ਰਸਤ ਵਸਤ, ਮਾਇਆ ਆਦਿਕ, ਉਹ ਇਸ ਲక్ష్ਮੀ ਬ੍ਰਾਹਮਣੀ ਨੂੰ ਮਾਤਾ ਜੀ ਨੇ ਖੁਸ਼ ਹੋ ਕੇ ਸੌਂਪੀ, ਅਸੀਸਾਂ ਦਿੱਤੀਆਂ।
ਸੋ ਇਹ ਸਥਾਨ ਆਪਣੇ ਆਪ ਵਿੱਚ ਉਸ ਸਫ਼ਰ ਦੀ ਆਰੰਭਤਾ ਹੈ। ਅਸਲ ਵਿੱਚ ਜਦੋਂ ਇਸ ਸਫ਼ਰ ਦੇ ਪਿਛੋਕੜ ਵੱਲ ਵੇਖਦੇ ਹਾਂ ਤੇ ਇਹ ਸਫ਼ਰ ਕੇਵਲ ਸੱਤ ਪੋਹ ਨੂੰ ਨਹੀਂ ਸ਼ੁਰੂ ਹੋ ਰਿਹਾ, ਇਹ ਸਫ਼ਰ ਤੇ ਉਸ ਦਿਨ ਸ਼ੁਰੂ ਹੋ ਗਿਆ ਸੀ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਨੂੰ ਜਾਬਰ ਕਿਹਾ ਸੀ ਤੇ ਧਾਰਮਿਕ ਆਡੰਬਰਵਾਦ ਦਾ ਵਿਰੋਧ ਕੀਤਾ ਸੀ। ਸਤਿਗੁਰ ਜੀ ਨੇ ਦਇਆ, ਕਪਾਹ, ਸੰਤੋਖ, ਸੂਤ ਦਾ ਸੰਦੇਸ਼ ਦਿੱਤਾ ਸੀ। ਉਸੇ ਦਿਨ ਹੀ ਮੁਤੱਸਬੀ ਲੋਕਾਂ ਨੇ ਜਦੋਂ ਸਤਿਗੁਰੂ ਜੀ ਨੂੰ ਜੇਲ੍ਹਾਂ ਵਿੱਚ ਡੱਕਣ ਦਾ ਜਾਂ ਮਾਰਨ ਦੇ ਸਬੱਬ ਬਣਾਏ, ਸਫ਼ਰ ਉਸ ਦਿਨ ਤੋਂ ਆਰੰਭ ਹੋ ਜਾਂਦਾ ਤਲਵੰਡੀ ਦੀ ਧਰਤੀ ਤੋਂ, ਜਿਹੜਾ ਇਸ ਮੁਕਾਮ ਤੱਕ ਪਹੁੰਚਦਾ ਕਿ ਜ਼ਿੰਦਗੀ ਤੱਕ ਕੁਰਬਾਨ ਕਰਕੇ ਵੀ ਸੱਚ ਨੂੰ ਜਿੰਦਾ ਰੱਖਣਾ। ਸੋ ਸਫ਼ਰ -ਏ-ਸ਼ਹਾਦਤ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਂ ਗੁਜਰੀ ਜੀ ਦਾ, ਉਹਨਾਂ ਦੇ ਸਫ਼ਰ ਦਾ ਇਹ ਪਹਿਲਾ ਮੁਕਾਮ ਹੈ ਜਿੱਥੇ ਰਾਤ ਗੁਜ਼ਰਦੀ ਹੈ, ਸਵੇਰ ਹੁੰਦੀ ਹੈ। ਇਹ ਪੱਤਣ ਸੀ, ਬੇੜੀ ਅੱਜ ਵੀ ਪੈਂਦੀ ਹੈ, ਪਾਰਲੇ ਪਾਸੇ ਦੇ ਲੋਕ ਅੱਜ ਵੀ ਦਰਿਆ ਨੂੰ ਬੇੜੀ ਰਾਹੀਂ ਪਾਰ ਕਰਦੇ ਨੇ। ਸੋ ਇਸ